Welcome to Adakari channel. I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਜੋ ਆਪਾਂ ਵੀਡੀਓ ਲੈ ਕੇ ਆਏ ਹਾਂ, ਸਪੈਸ਼ਲ ਆਪਣੇ ਦਾਦੀਆਂ ਨਾਨੀਆਂ ਲਈ ਸੂਟ ਲੈ ਕੇ ਆਏ ਹਾਂ। ਵੇਖੋ ਜੀ, ਦੂਜੀ ਭੈਣਾਂ ਦੀ ਤਾਂ ਸਾਰੇ ਲੋਕ ਵੀਡੀਓ ਅਪਲੋਡ ਕਰਦੇ ਨੇ ਲੇਡੀਜ਼ ਸੂਟਾਂ ਦੀ, ਪਰ ਆਪਣੇ ਬਜ਼ੁਰਗਾਂ ਦੀ ਸ਼ਿਕਾਇਤ ਰਹਿੰਦੀ ਹੈ ਵੀ ਸਾਡੇ ਸੂਟਾਂ ਦੀ ਵੀਡੀਓ ਕੋਈ ਨਹੀਂ ਪਾਉਂਦਾ। ਇਸੇ ਲਈ ਅੱਜ ਆਪਾਂ ਜੋ ਸੂਟ ਲੈ ਕੇ ਆਏ ਹਾਂ, ਇਹ ਲਾਈਟ ਸ਼ੇਡ ਜੇ ਆਪਣੇ ਸਪੈਸ਼ਲ ਦਾਦੀਆਂ ਨਾਨੀਆਂ ਲਈ ਸੂਟ ਨੇ, ਬਜ਼ੁਰਗਾਂ ਲਈ ਸੂਟ ਹੈ, ਜੋ ਪਾਰਟੀ ਵੇਅਰ ਸੂਟ ਨੇ, ਤੁਸੀਂ ਕਿਤੇ ਵੀ ਵੇਅਰ ਕਰ ਸਕਦੇ ਹੋ। ਜਿਹੜਾ ਸਾਡਾ ਪਹਿਲਾ ਸੂਟ ਆ, ਇਹ ਮਸਲੀਨ ਦਾ ਫੈਬਰਿਕ ਆ। ਤੁਸੀਂ ਚੈੱਕ ਕਰੋ ਕਿ ਕਿੰਨਾ ਲਾਈਟ ਸ਼ੇਡ ਆ। ਇਹ ਕੋਈ ਵੀ ਦਾਦੀ ਨਾਨੀ ਵੇਅਰ ਕਰ ਸਕਦੀ ਆ। ਤੁਸੀਂ ਵੇਖੋ ਇਹਦਾ ਕਿੰਨਾ ਸੋਹਣਾ ਵਰਕ ਆ, ਸਰਦਾਰੀ ਜਿਹਾ, ਸਾਈਡ ਤੇ ਆਊਟਲਾਈਨਿੰਗ ਕਰੀ ਆ। ਸਕਿਨ ਕਲਰ ਦਾ ਸੂਟ ਆ, ਸਾਰੇ ਸੂਟ ਵਿੱਚ ਇਹ ਬੂਟੀਆਂ ਨੇ। ਤੇ ਜੋ ਇਹਦੀ ਬਾਟਮ ਆ, ਉਹ ਮੈਂਗੋ ਸ਼ੇਡ ਦੀ ਲਾਈਟ ਜਿਹੀ ਆ। ਵੀਡੀਓ 'ਚ ਕਈ ਵਾਰੀ ਫਰਕ ਆ ਜਾਂਦਾ। ਬਹੁਤ ਜ਼ਿਆਦਾ ਸੋਹਣੀ ਇਹਦੀ ਬਾਟਮ ਆ। ਜੇ ਲਾਈਟ ਕਰਨੀ ਅਸੀਂ ਤੁਹਾਨੂੰ ਲਾਈਟ ਕਰਕੇ ਵੀ ਦੇ ਦਾਂਗੇ। ਤੇ ਜੋ ਇਹਦਾ ਦੁਪੱਟਾ, ਇਹ ਸਪੈਸ਼ਲ ਮਸਲੀਨ ਦਾ ਦੁਪੱਟਾ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ। ਤੁਸੀਂ ਚੈੱਕ ਕਰੋ ਇਹ ਦੁਪੱਟਾ ਕਿ ਕਿੰਨਾ ਸੋਹਣਾ, ਇਹਦਾ ਕੰਮ ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸੋਹਣਾ ਸੂਟ ਆ ਇਹ। ਇਹ ਕੋਈ ਵੀ ਸਾਡੇ ਨਾਨੀ, ਆਪਦੇ ਪੋਤੇ ਪੋਤੀਆਂ, ਦੋਹਤੇ ਦੋਹਤੀਆਂ, ਕਿਸੇ ਵੀ ਭਾਣਜੇ ਭਾਣਜੀਆਂ ਦੇ ਵਿਆਹਾਂ 'ਚ ਪਾ ਸਕਦੇ ਨੇ। ਮੈਨੂੰ ਲੱਗਦਾ ਕਿ ਵਿਚਾਰਿਆਂ ਦੇ ਬਜ਼ੁਰਗਾਂ ਲਈ ਆਪਾਂ ਸੂਟ ਦੀ ਵੀਡੀਓ ਬਹੁਤ ਘੱਟ ਪਾਉਂਦੇ ਆ, ਪਰ ਕੋਈ ਵੀ ਭੈਣ ਸਾਡੇ ਤੋਂ ਬਾਏ ਕਰਨਾ ਚਾਹੁੰਦੀ ਹੈ ਸੂਟ ਤੇ ਸਾਨੂੰ ਮੈਸੇਜ ਕਰ ਸਕਦੇ ਨੇ। ਤੇ ਪਲੀਜ਼ ਆਪਣੀਆਂ ਪਿਛਲੀਆਂ ਵੀਡੀਓ ਵੀ ਵੇਖਿਆ ਕਰੋ ਤੇ ਆਪਣਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ। ਹਾਂਜੀ, ਤੁਸੀਂ ਇਹਨੂੰ ਚੈੱਕ ਕਰ ਹੀ ਰਹੇ ਹੋ ਕਿ ਕਿੰਨਾ ਜ਼ਿਆਦਾ ਸੋਹਣਾ ਸੂਟ ਆ। ਇਹ ਲਾਈਟ ਸ਼ੇਡ ਸੂਟ ਨੇ। ਅੱਜ ਆਪਣੇ ਜੋ ਵੀ ਸਾਰੀਆਂ ਵੀਡੀਓ ਇਹ ਲਾਈਟ ਸ਼ੇਡ ਦੀਆਂ ਹੋਣਗੀਆਂ, ਸਪੈਸ਼ਲ ਆਪਣੇ ਬਜ਼ੁਰਗਾਂ ਲਈ। ਕੋਈ ਵੀ ਭੈਣ ਸਾਡੇ ਤੋਂ ਮੰਗਵਾਉਣਾ ਚਾਹੁੰਦੀ ਹੈ, ਸਾਡੇ ਤੋਂ ਸੂਟ ਖਰੀਦ ਸਕਦੀ ਹੈ। ਤੇ ਜੋ ਸਾਡਾ ਨੈਕਸਟ ਸੂਟ ਆ, ਫਸਟ ਸੂਟ ਆਪਣਾ ਮਸਲੀਨ ਤੇ ਸੀ, ਇਹ ਆਪਣਾ ਜਾਰਜਟ ਫੈਬਰਿਕ ਆ, ਜਿੱਦਾਂ ਬੰਬਰ ਜਾਰਜਟ ਨਹੀਂ ਹੁੰਦੀ, ਉਹ ਵਾਲਾ। ਤੁਸੀਂ ਪ੍ਰਿੰਟ ਚੈੱਕ ਕਰੋ ਕਿ ਕਿੱਡਾ ਸੋਹਣਾ ਇਹਦਾ ਪ੍ਰਿੰਟ ਆ। ਇਹ ਵੀ ਸਾਰਾ ਸੂਟ 'ਚ ਪ੍ਰਿੰਟ ਆ ਐਦਾਂ। ਇਹ ਵੇਖੋ, ਤੁਹਾਨੂੰ ਦੇਖ ਹੀ ਰਿਹਾ ਹੋਣਾ। ਤੇ ਜੋ ਇਹਦੀ ਬਾਟਮ ਆ, ਉਹ ਵੀ ਜਾਰਜਟ ਦੀ ਆ। ਜਾਰਜਟ ਦੀ ਇਹਦੀ ਬਾਟਮ ਆ, ਲਾਈਟ ਸ਼ੇਡ ਦਾ ਇਹ ਆ। ਇਹ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ। ਤੇ ਜੋ ਇਹਦਾ ਦੁਪੱਟਾ, ਇਹਦਾ ਦੁਪੱਟਾ ਵੀ ਜਾਰਜਟ ਦਾ। ਇਹ ਆਪਾਂ ਤੁਹਾਨੂੰ ਸਟਿਚ ਕਰਕੇ ਦੇ ਦਾਂਗੇ। ਜੇ ਲਾਈਟ ਸ਼ੇਡ ਦੀ ਤੇ ਲੇਸ ਲਗਾਉਣੀ, ਆਪਾਂ ਤੁਹਾਨੂੰ ਲੇਸ ਨਾਲ ਫਿਨਿਸ਼ਿੰਗ ਕਰਕੇ ਦੇਵਾਂਗੇ। ਇਹ ਦੇਖੋ ਕਿੰਨਾ ਪਿਆਰਾ ਸੂਟ ਆ। ਇਹ ਜਿੱਦਾਂ ਦੀ ਆਪਣੀ ਸ਼ਰਟ, ਸੇਮ ਉਦਾਂ ਦਾ ਦੁਪੱਟਾ। ਇਹ ਦੁਪੱਟੇ ਸੂਟ ਨੇ ਅੱਜ ਸਪੈਸ਼ਲ ਆਪਾਂ ਲੈ ਕੇ ਆਂਦੇ ਆ ਆਪਣੇ ਬਜ਼ੁਰਗਾਂ ਲਈ, ਨਾਨੀਆਂ, ਦਾਦੀਆਂ, ਮਾਸੀਆਂ, ਚਾਚੀਆਂ, ਜੋ ਵੀ ਆਪਣੇ ਵੱਡੀ ਏਜ ਦੇ ਹੁੰਦੇ ਆ, ਉਹਨਾਂ ਲਈ ਸਪੈਸ਼ਲ ਆਪਾਂ ਵੀਡੀਓ ਬਣਾਈ ਆ।
ਤੇ ਤੁਸੀਂ ਸਾਡੇ ਤੋਂ ਸੂਟ ਆਰਡਰ ਤੇ ਵੀ ਮੰਗਵਾ ਸਕਦੇ ਹੋ ਕਿਸੇ ਵੀ ਕਲਰ 'ਚ। ਜੇ ਇਹ ਡਾਰਕ 'ਚ ਲੈਣੇ, ਆਪਾਂ ਡਾਰਕ 'ਚ ਵੀ ਦੇ ਦਾਂਗੇ। ਪਲੀਜ਼ ਜ਼ਰੂਰ ਮੈਂ ਚਾਹੁੰਦੀ ਹਾਂ ਕਿ ਤੁਸੀਂ ਗਿਫਟ ਕਰੋ ਆਪਦੀ ਮਦਰ ਇਨ ਲਾਅ ਨੂੰ ਇਹੋ ਜਿਹੇ ਸੂਟ, ਦਾਦੀ ਨੂੰ, ਨਾਨੀ ਨੂੰ ਪਲੀਜ਼ ਗਿਫਟ ਕਰੋ। ਜੋ ਸਾਡਾ ਨੈਕਸਟ ਸੂਟ ਹੈ, ਇਹ ਕਰੇਪ ਤੇ ਆ। ਇਹ ਵੀ ਲਾਈਟ ਸ਼ੇਡ ਦਾ ਸੂਟ ਆ। ਚੈੱਕ ਕਰੋ ਤੁਸੀਂ ਕਿ ਕਿੰਨਾ ਸੋਹਣਾ ਪ੍ਰਿੰਟ ਹੈ। ਇਹ ਸੂਟ ਆਪਣਾ ਕਰੇਪ 'ਚ ਹੈ, ਪਹਿਲਾਂ ਮੁਸਲੀਨ ਫਿਰ ਜਾਰਜਟ, ਤੇ ਇਹ ਆਪਣਾ ਪਿਓਰ ਕਰੇਪ 'ਚ ਸੂਟ ਆ। ਇਹ ਵੇਖੋ ਤੁਸੀਂ ਕਿ ਇਹਦਾ ਪ੍ਰਿੰਟ ਕਿੰਨਾ ਜ਼ਿਆਦਾ ਸੋਹਣਾ ਬਣਿਆ। ਆ ਵੇਖੋ, ਤੁਹਾਨੂੰ ਦੇਖ ਹੀ ਰਿਹਾ ਹੋਊਗਾ ਕਿ ਇਹਨਾਂ ਦੇ ਸੂਟਾਂ ਦਾ ਪ੍ਰਿੰਟ ਕਿੰਨਾ ਜ਼ਿਆਦਾ ਸੋਹਣਾ। ਚੈੱਕ ਕਰੋ। ਇਹ ਵੇਖੋ ਕਿ ਜੋ ਇਹਦਾ ਦੁਪੱਟਾ, ਉਹ ਪਿਓਰ ਚਨੌਨ ਦਾ ਦੁਪੱਟਾ। ਜਿੱਦਾਂ ਦੀ ਸ਼ਰਟ ਆ, ਸ਼ਰਟ 'ਚ ਸਾਰੇ ਫਲਾਵਰ ਆ, ਪਰ ਇਹਦੇ ਵਿੱਚ ਵਿੱਚ ਐਦਾਂ ਫਲਾਵਰ ਬਣੇ ਆ। ਤੁਸੀਂ ਵੇਖੋ, ਇਹ ਚੈੱਕ ਕਰੋ, ਇਹ ਆਪਣੇ ਇੱਦਾਂ ਇੱਦਾਂ ਇਹਦੇ ਫਲਾਵਰ ਬਣੇ ਆ। ਫਲਾਵਰਸ ਬਹੁਤ ਸੋਹਣੇ ਕਲਰ ਦੇ, ਲਾਈਟ ਸ਼ੇਡ ਆ। ਇਹ ਲਾਈਨਿੰਗ ਲਾ ਕੇ ਸਾਰੇ ਸੂਟ ਸਟਿਚ ਹੋਣਗੇ, ਵਿਦਆਊਟ ਲਾਈਨਿੰਗ ਨਹੀਂ ਬਣੇਗਾ ਕੋਈ ਵੀ ਸੂਟ। ਤੇ ਜੋ ਇਹਦੀ ਬਾਟਮ ਆ, ਇਹਦੀ ਬਾਟਮ ਪਿਓਰ ਕਰੇਪ 'ਚ ਆ। ਆਹ ਦੇਖੋ, ਲਾਈਟ ਸ਼ੇਡ ਦੀ ਪਿਓਰ ਕਰੇਪ 'ਚ ਬਾਟਮ ਆ। ਬਹੁਤ ਜ਼ਿਆਦਾ ਸੋਹਣਾ ਸੂਟ ਆ ਇਹ। ਇਹ ਸਾਰੇ ਦੇਖੋ ਤੁਸੀਂ, ਇਹਦੇ ਕਿੱਦਾਂ ਵੀ ਸਾਡੇ ਤੋਂ ਸਟਿਚ ਕਰਨਾ। ਪਲੀਜ਼ ਤੁਸੀਂ ਇੱਦਾਂ ਦੇ ਆਪਣੇ ਬਜ਼ੁਰਗਾਂ ਨੂੰ ਜ਼ਰੂਰ ਗਿਫਟ ਕਰਿਆ ਕਰੋ ਐਵੇਂ ਦੇ ਸੂਟ, ਉਹ ਖੁਸ਼ ਹੁੰਦੇ ਨੇ। ਇਹ ਦੇਖੋ, ਵੇਖੋ, ਬਹੁਤ ਜ਼ਿਆਦਾ ਸੋਹਣਾ, ਇਹ ਵੀ ਲਾਈਟ ਸ਼ੇਡ ਦਾ। ਜੋ ਸਾਡਾ ਨੈਕਸਟ ਸੂਟ ਆ, ਉਹ ਵੀ ਸਾਡਾ ਦੁਪੱਟਾ ਸੂਟ ਆ। ਇਹ ਦੇਖੋ, ਇਹ ਵੀ ਜਾਰਜਟ ਦਾ ਦੁਪੱਟਾ ਸੂਟ ਆ। ਇਹ ਵੀ ਲਾਈਟ ਸ਼ੇਡ ਆ, ਬਹੁਤ ਜ਼ਿਆਦਾ ਸੋਹਣਾ। ਦੁਪੱਟੇ 'ਚ ਤੁਸੀਂ ਕੰਮ ਵੇਖੋ। ਜਿੰਨੇ ਵੀ ਆਪਣੇ ਸੂਟ ਆ, ਬਹੁਤ ਜ਼ਿਆਦਾ ਸੋਹਣੇ, ਲਾਈਟ ਦਾ ਲਾਈਟ, ਡਾਰਕ ਦਾ ਡਾਰਕ। ਕਈ ਸਾਡੇ ਨਾਨੀ ਦਾਦੀ ਵਗੈਰਾ, ਚਾਚੀ ਤਾਈ ਡਾਰਕ ਸੂਟ ਲਾਈਟ ਹੋਣ, ਪਰ ਵਿੱਚ ਫਲਾਵਰ ਥੋੜੇ ਥੋੜੇ ਡਾਰਕ ਹੋਣ, ਜ਼ਿਆਦਾ ਨਹੀਂ। ਇਹ ਕਈ ਵਾਰੀ ਵੀਡੀਓ 'ਚ ਕਲਰ ਦਾ ਫਰਕ ਰਹਿੰਦਾ। ਦੁਪੱਟਾ ਦੇਖੋ, ਪਿਓਰ ਜਾਰਜਟ ਦਾ ਦੁਪੱਟਾ, ਆਰੀ ਵਰਕ ਹੋਇਆ ਹੋਇਆ। ਵਿੱਚ ਤੁਸੀਂ ਵੇਖੋ, ਸਿੱਪੀ ਦਾ ਵੀ ਕੰਮ ਹੋਇਆ ਵਾ। ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇਹਦਾ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ, ਇਹਦੇ ਤਿੰਨ ਫਲਾਵਰ ਨੇ। ਜੇ ਕੋਈ ਭੈਣ ਸਾਡੇ ਤੋਂ ਫੋਟੋ ਮੰਗਵਾਉਣਾ ਚਾਹੁੰਦੀ, ਆਪਾਂ ਫੋਟੋ ਵੀ ਤੁਹਾਨੂੰ ਭੇਜ ਦਾਂਗੇ। ਚੈੱਕ ਕਰੋ, ਆਹ ਬਹੁਤ ਜ਼ਿਆਦਾ ਸੋਹਣੇ ਸੂਟ ਆ ਇਹ। ਇਹ ਵੇਖੋ, ਇਹਦੇ ਪੱਲਿਆਂ ਤੇ ਇਦਾਂ ਬਣਿਆ ਹੋਇਆ ਦੁਪੱਟੇ ਤੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਇਹ ਪੂਰਾ ਸੂਟ। ਇਹ ਸੂਟ ਵੀ ਜਾਰਜਟ ਉੱਪਰ ਆ। ਇਹ ਤੁਸੀਂ ਕਿਤੇ ਵੀ ਪਾ ਸਕਦੇ ਹੋ। ਚੈੱਕ ਕਰੋ ਇਹ ਸੂਟ, ਆਹ ਦੇਖੋ, ਆਹ ਇਹਦਾ ਸ਼ਰਟ ਆ। ਸ਼ਰਟ ਉੱਪਰ ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ, ਕੱਲੇ ਪੱਲੇ ਪੱਲੇ ਉੱਪਰ ਕੰਮ ਆ, ਨੀਚੇ ਸੈਲਫ ਪ੍ਰਿੰਟ ਆ। ਜਾਰਜਟ ਦਾ ਹੈਗਾ ਸੂਟ ਇਹ।
ਤੇ ਆ ਇਹਦੀ ਬਾਜੂ ਆ ਇੱਧਰ ਤੇ ਆ ਇੱਧਰ। ਤੇ ਜਿਹਦੇ ਨਾਲ ਬਾਟਮ ਆ, ਸਕਿਨ ਕਲਰ ਦੀ ਬਾਟਮ ਆ ਮਸਲੀਨ ਦੀ। ਇਹਦੇ ਨਾਲ ਜੋ ਬਾਟਮ ਆ, ਸਕਿਨ ਕਲਰ ਦੀ ਮਸਲੀਨ ਦੀ ਬਾਟਮ ਆ। ਇਹ ਜਾਰਜਟ ਦਾ ਦੁਪੱਟਾ, ਸ਼ਰਟ ਤੇ ਬਾਟਮ ਇਹਦੀ ਮਸਲੀਨ ਦੀ ਆ, ਬਹੁਤ ਜ਼ਿਆਦਾ ਸੋਹਣਾ। ਇਹ ਸਾਰੇ ਲਾਈਟ ਸ਼ੇਡ ਦੇ ਸੂਟ ਆ। ਅੱਜ ਆਪਾਂ ਸਪੈਸ਼ਲ ਤੁਹਾਨੂੰ ਵਾਰ-ਵਾਰ ਦੱਸ ਰਹੀ ਹਾਂ ਕਿ ਆਪਾਂ ਵੱਡੇ ਬੰਦਿਆਂ ਲਈ ਜੋ ਲਾਈਟ ਕਲਰ ਦੇ ਸੂਟ ਤੇ ਦੁਪੱਟਾ ਸੂਟ ਆ। ਜੇ ਤੁਸੀਂ ਪ੍ਰਿੰਟ ਦੇ ਮੰਗਵਾਉਣੇ, ਸਾਨੂੰ ਵੀਡੀਓ ਵੇਖਿਆ ਕਰੋ, ਦੱਸਿਆ ਕਰੋ ਆਪਣੀ ਵੀਡੀਓ 'ਚ ਕੀ ਕਮੀ ਰਹਿ ਗਈ, ਆਪਾਂ ਤੁਹਾਨੂੰ ਉੱਦਾਂ ਹੀ ਇੰਪਰੂਵ ਕਰਿਆ ਕਰਾਂਗੇ ਆਪਣੀਆਂ ਗਲਤੀਆਂ। ਦੱਸਿਆ ਕਰੋ ਕਿ ਤੁਸੀਂ ਕਿਹੋ ਜਿਹੇ ਸੂਟ ਲੈਣਾ ਚਾਹੁੰਦੇ ਆ। ਕੋਈ ਪ੍ਰਾਈਸ ਪੁੱਛਣਾ ਚਾਹੁੰਦੀ ਹੈ, ਸਾਨੂੰ ਕਿਤੇ ਵੀ ਮੈਸੇਜ ਕਰ ਸਕਦੇ ਹੋ। ਤੇ ਪਲੀਜ਼ ਆਪਣਾ ਇੰਸਟਾਗ੍ਰਾਮ ਤੇ ਪੇਜ ਆ, ਉਹ ਵੀ ਤੁਸੀਂ ਸਬਸਕ੍ਰਾਈਬ, ਚੈਨਲ ਇੰਸਟਾਗ੍ਰਾਮ ਵਾਲਾ ਪੇਜ ਫੋਲੋ ਕਰੋ, ਲਾਈਕ ਕਰੋ। ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਆ। ਜੋ ਸਾਡਾ ਨੈਕਸਟ ਸੂਟ ਆ, ਇਹ ਕਾਟਨ ਤੇ ਸੂਟ ਆ, ਬਹੁਤ ਜ਼ਿਆਦਾ ਸੁਪੀਰੀਅਰ ਕੁਆਲਿਟੀ ਦੀ ਜਿਹੜੀ ਕਾਟਨ ਆ ਉਸ ਤੇ ਆ। ਕਿੰਨੀ ਸੋਹਣੀ ਇਹਦੇ ਤੇ ਲੇਸ ਲੱਗੀ ਵੀ ਆ। ਤੁਸੀਂ ਕੰਮ ਵੇਖੋ ਇਹਦਾ ਕਿੱਡਾ ਨੀਟ ਕਲੀਨ ਆ, ਬਹੁਤ ਜ਼ਿਆਦਾ ਸੋਹਣਾ ਇਹਦਾ ਕੱਪੜਾ ਵੇਖੋ ਤੁਸੀਂ। ਇਹ ਆਪਣਾ ਆਲ ਓਵਰ ਸੂਟ ਹੈ ਸਾਰਾ, ਬਹੁਤ ਜ਼ਿਆਦਾ ਸੋਹਣਾ। ਇਹ ਕਾਟਨ ਤੇ ਆ। ਜਿੱਦਾਂ ਕਿ ਲਾਈਨਿੰਗ ਵਾਲੇ ਨਹੀਂ ਪਸੰਦ ਕਰਦੇ ਵੀ ਉਹਨਾਂ ਨੂੰ ਚੰਗੀ ਨਹੀਂ ਲੱਗਦੀ, ਸਿਲਕੀ ਕੱਪੜਾ ਚੰਗਾ ਨਹੀਂ ਲੱਗਦਾ, ਤੇ ਉਹਨਾਂ ਲਈ ਆਪਾਂ ਕਾਟਨ ਤੇ ਲੈ ਕੇ ਆਏ। ਜੋ ਇਹ ਦੁਪੱਟਾ, ਇਹ ਵੀ ਲਾਈਟ ਸ਼ੇਡ ਹੈ, ਇਹਦਾ ਦੁਪੱਟਾ ਮੁਸਲੀਨ ਦਾ। ਹਰੇਕ ਦਾ ਦੁਪੱਟਾ ਅਲੱਗ, ਕਿਸੇ ਦਾ ਪਿਓਰ ਚਨੌਨ ਕਰੇਪ। ਇਹ ਇਹਦਾ ਦੁਪੱਟਾ ਤੁਸੀਂ ਚੈੱਕ ਕਰੋ, ਮਸਲੀਨ ਦਾ ਦੁਪੱਟਾ, ਕਿੰਨੇ ਜ਼ਿਆਦਾ ਸੋਹਣੇ ਇਹ ਸੂਟ ਆ। ਇਹ ਵੇਖੋ, ਇਹਦਾ ਬਹੁਤ ਹੀ ਜ਼ਿਆਦਾ ਸਾਨੂੰ ਰਿਸਪੌਂਸ। ਇਹ ਸੂਟ ਦੇਖੋ ਕਿੰਨਾ ਜ਼ਿਆਦਾ ਸੋਹਣਾ, ਕਿੰਨਾ ਸੋਹਣਾ ਦੁਪੱਟਾ। ਇਹ ਤੁਸੀਂ ਚੈੱਕ ਕਰੋ ਕਿ ਆਪਣੀ ਜਿਹੜੀ ਵੀ ਸੂਟ ਆਪਾਂ ਕੋਈ ਵੀ ਘਟੀਆ ਕੁਆਲਿਟੀ ਦਾ ਫੈਬਰਿਕ ਨਹੀਂ ਹੁੰਦਾ, ਬਹੁਤ ਹੀ ਜ਼ਿਆਦਾ ਸੋਹਣਾ ਤੇ ਵਧੀਆ ਹੁੰਦਾ। ਤੇ ਇਹ ਵੇਖੋ ਤੁਸੀਂ ਕਿ ਕਿੰਨਾ ਅੱਛਾ ਸੂਟ ਬਣਿਆ ਇਹ। ਤੇ ਪਲੀਜ਼ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਭ ਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ ਤੇ ਆਪਣਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਕਮੈਂਟ 'ਚ ਦੱਸਿਆ ਕਰੋ ਕਿ ਕੀ ਆਪਣੀ ਵੀਡੀਓ 'ਚ ਕਮੀ ਰਹਿ ਗਈ। ਕੋਈ ਵੀ ਭੈਣੇ ਸੂਟ ਖਰੀਦਣਾ ਚਾਹੁੰਦੀ ਹੈ, ਸਾਨੂੰ ਮੈਸੇਜ ਕਰੋ। ਸ਼ੁਕਰੀਆ।